ਮਾਲਜੋ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਵਰੁਜਾਦਰ ਜੀ ਆਈਪੀਐਸ ਐਡੀ ਯੂਪੀ ਸਾਹਿਬ ਬਠਿੰਡਾ ਦੇ ਸ਼੍ਰੀ ਸੁਨਦਰਪਾਲ ਸਿੰਘ ਪਰਮਾਰ ਸਾਹਿਬ ਤੇ ਸ਼੍ਰੀ ਦੀਪਕ ਪਾਰਖ ਜੀ ਐਸਐਸਪੀ ਬਠਿੰਡਾ ਹੈ ਜੀ ਦੇ ਹੁਕਮਾਂ ਦੇ ਅਨੁਸਾਰ ਤੇ ਇਹਨਾਂ ਦੀ ਯੋਗ ਅਗਵਾਈ ਦੇ ਹੇਠ ਜਿਹੜਾ ਨਸ਼ੇ ਸਮਗਲਨਾਂ ਦੇ ਖਿਲਾਫ ਅਸੀਂ ਕਾਰਵਾਈ ਕੀਤੀ ਹੈ ਤਲਵੰਡੀ ਪੁਲਿਸ ਵੱਲੋਂ ਜਿਹਦੇ ਸਬੰਧ ਦੇ ਵਿੱਚ ਐਫਆਈਆਰ ਨੰਬਰ 88 ਜਿਹੜੀ ਹੈਗੀ ਹੈ ਪਟਾ ਤੋ ਵੀ ਗਰਜ ਰਿਜਿਸਟਰ ਕੀਤੀ ਗਈ ਹੈ ਥਾਣਾ ਬਨਵੰਡੀ ਗੁਰਸਵੰਨੋਂ ਦੋ ਵਿਅਕਤੀਆਂ ਦੇ ਖਿਲਾਫ ਇੱਕ ਦਾ ਨਾਮ ਜਿਹੜਾ ਹੈਗਾ ਜੀ ਸੁਨੀਦਰ ਸਿੰਘ ਤੇ ਦੂਸਰੇ ਦਾ ਨਾਮ ਹੈ ਇੰਦਰਪ੍ਰੀਤ ਸਿੰਘ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਕੇ ਡਰਾਈਵ ਸਪੈਟਸਰ ਸਾਹਿਬ ਨੂੰ ਨਾਲ ਲੈ ਕੇ ਤੇ ਇਹਨਾਂ ਦੀ ਫਲੈਸ਼ੀ ਕਰਨ ਤੇ ਜਿਹੜਾ ਹੈਗਾ ਕਿ ਇਹਨਾਂ ਤੋਂ ਜਿਹੜੀਆਂ ਹੈਗੀਆਂ ਰਸਈ ਦੀ ਦਵਾਈ 37 ਗੋੜੀਆਂ ਜਿਹੜੀਆਂ ਹੈਗੀਆਂ ਬਰਮ ਚਿੱਟੀਆਂ ਗਈਆਂ ਸੀ ਹੈ ਜਿਹਦੇ ਸਬੰਧ ਤੇ ਇਹਨਾਂ ਤੇ ਐਫ ਆਈ ਆਰ ਲਾਚ ਕੀਤੀ ਗਈ ਸੀ ਦੋਸਤੋ ਬਾਅਦ ਇਹਦੇ ਵਿੱਚ ਇਹਨਾਂ ਦੀ ਕੁਝ ਕਿਸੇ ਦੇ ਆਧਾਰ ਤੇ ਜਿਹੜਾ ਇੱਕ ਬਦਨਾਮ ਵਿਅਕਤੀ ਪਰਸ਼ੇਮ ਸਿੰਘ ਉਰਫ ਟੈਂਬਾ ਤੇਪਾਈ ਪਿੰਡ ਦਾ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਅਸੀਂ 29 ਐਡੀਪੀ ਸੈਕਟਰ ਤੋਂ ਧੀਨ ਜਿਹੜਾ ਹੈਗਾ ਨਾਮਿਨੇਟ ਕੀਤਾ ਸੀਗਾ ਤੇ ਜਿਹਨੂੰ ਅਸੀਂ ਜਿਹੜਾ ਹੈਗਾ 29 ਤਰੀਕ ਨੂੰ ਜਿਹੜਾ ਹੈ ਜਿਹੜਾ ਹੈ ਮਤਲਬ ਅਰੈਸਟ ਕੀਤਾ ਗਿਆ ਹੁਣ ਤੇ ਇਹਦੇ ਵਿੱਚ ਇਸ ਦਾ ਜਿਹੜਾ ਹੈਗਾ ਪੁਲਿਸ ਰਮਨ ਲਿੱਖ ਦਿੰਦਾ ਜਦ ਸਾਹਮਣੇ ਦਿੱਤਾ ਸੀ ਇਹਦੇ ਸਰਚ ਬਰਾਂਟ ਦਿੱਤੇ ਸੀਗੇ ਵੀਰੇ ਸੁਭਾਂਚੇ ਅਸੀਂ ਕਾਰਵਾਈ ਕਰਦੇ ਹੋਏ ਡਾਇਰਿੰਗਫਰ ਸਾਹਿਬ ਨੂੰ ਨਾਲ ਲੈ ਕੇ ਤੇ ਹੋਰ ਉੱਚ ਅਸਰਾਂ ਨੂੰ ਨਾਲ ਲੈ ਕੇ ਇਹਦੇ ਤੇ ਜਿਹੜੀ ਹੈਗੀ ਹੈ ਸਰਚ ਕੀਤੀ ਗਈ ਹੈ ਇਹਨਾਂ ਦੀ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਹੈ ਭਾਗੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਹੈ 60 ਕਿਸਮ ਦੀਆਂ ਦਵਾਈਆਂ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਹੈਗੀਆਂ ਨਸ਼ੇ ਦੀਆਂ ਜਿਹੜੀਆਂ ਹੈਗੀਆਂ ਉਹ ਕੰਮ ਕਿਤਿਆਂ ਗਿਆ ਡਾਇਰਿੰਗਫਰ ਸਾਹਿਬ ਵੱਲੋਂ ਤੇ ਉਹਨਾਂ ਨੇ ਆਪਣੇ ਕਮਰੇ ਵਿੱਚ ਪੁਲਿਸ ਦੇ ਕਮਰੇ ਵਿੱਚ ਲਈਆਂ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਉਹਨਾਂ ਦਵਾਈਆਂ ਦੇ ਵਿੱਚ ਲੁਕੋ ਕੇ ਰੱਖੀ ਗਈਆਂ ਨਸ਼ੀਲੀਆਂ ਦਵਾਈਆਂ ਜੋ ਕਿ ਐਨਡੀਪੀਐਸ ਐਕਟ ਦੀ ਜਿਹੜੀਆਂ ਹੈਗੀਆਂ ਆਂਦੀਆਂ ਹੈ ਦੀਆਂ ਉਹ ਵੀ ਜਿਹੜੀਆਂ ਹੈਗੀਆਂ 176 ਗੋਲੀਆਂ ਜਿਹੜੀਆਂ ਹੈਗੀਆਂ ਨਸ਼ੀਲੀਆਂ ਰਿਕਵਰ ਕੀਤੀਆਂ ਜਿਹਦੇ ਆਧਾਰ ਤੇ ਜਿਹੜਾ ਹੈਗਾ ਪਰਸੇਮ ਤੇ ਪੈਂਦੇ ਖਿਲਾਫ ਜਿਹੜਾ ਹੈਗਾ 22 ਬੀ ਐਨਡੀਪੀਐਸ ਐਕਟ ਦਾ ਵਾਧਾ ਕੀਤਾ ਗਿਆ ਹੈਗਾ ਤੇ ਇਹ ਜਿਹੜੀਆਂ ਦਵਾਈਆਂ ਜਿਹੜੀਆਂ ਕੁੱਲ ਰਿਕਵਰ ਕੀਤੀਆਂ ਗਈਆਂ ਹੈਗੀਆਂ ਡਰਗਸ ਪਰਸਪੈਕਟਿਵ ਵੱਲੋਂ ਤੇ ਪੁਲਿਸ ਮਹਿਕਮੇ ਵੱਲੋਂ ਇਹ ਜਿਹੜੀਆਂ ਹੈਗੀਆਂ ਇਹਨਾਂ ਦੀ ਕੁੱਲ ਕੀਮਤ ਜਿਹੜੀ ਹੈਗੀ ਹੈ ਇਹ तकरीबन 5 ਕਰੋੜ ਤੇ 35 ਲੱਖ ਰੁਪਏ ਦੀ ਜਿਹੜੀ ਇਹਨਾਂ ਦੀ ਕੀਮਤ ਮੰਨੀ ਹੈਗੀ ਹੈ ਜਿਹੜੀ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਰਿਕਵਰੀ ਜਿਹੜੀ ਹੈਗੀ ਹੈ ਤਲਵੰਡੀ ਪੁਲਿਸ ਦੀ ਹੱਦ ਦੇ ਨਾਲ ਜਿਹੜੀ ਹੈਗੀ ਹੈ ਡਰਗ ਇਨਸਪੈਕਟਰਾਂ ਨੇ ਜਿਹੜੀ ਹੈਗੀ ਹੈ ਉਹ ਜਿਹੜੀ ਹੈਗੀ ਹੈ ਕੀਤੀ ਹੈਗੀ ਹੈ ਤੇ ਪੁਲਿਸ ਬਠਿੰਡਾ ਪੁਲਿਸ ਨੇ ਜਿਹੜਾ ਹੈਗਾ ਇਸ ਤਰ੍ਹਾਂ ਜਿਹੜੀ ਹੈਗੀ ਹੈ ਨਸ਼ੇ ਦੀ ਜਿਹੜੀ ਹੈ ਕਮਰ ਤੋੜ ਦਿੰਦੀ ਹੈ ਸਰ ਇੱਕ ਕੀ ਬਰਾਮਦਗੀ ਕੀਤੀ ਹੋਈ ਹੈ ਇਹਦੇ ਵਿੱਚ ਬਰਾਮਦਗੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਇਹਦੇ ਵਿੱਚ ਜਿਹੜੀਆਂ ਹੈਗੀਆਂ 67 ਕਿਸਮ ਦੀਆਂ ਦਵਾਈਆਂ ਜਿਹੜੀਆਂ ਹੈਗੀਆਂ ਉਹ ਰਿਕਵਰ ਹੋਈਆਂ ਇਸ ਤੋਂ ਇਲਾਵਾ ਐਨਡੀਪੀਐਸ ਅਧੀਨ ਜਿਹੜੀ ਹੈਗੀ ਹੈ 176 ਨਸ਼ੀਲੀਆਂ ਗੋਲੀਆਂ ਵੱਖ-ਵੱਖ ਕਿਸਮ ਦੀਆਂ 6 ਪ੍ਰਕਾਰ ਦੀਆਂ ਇਹਦੇ ਵਿੱਚ ਗੋਲੀਆਂ ਹੈਗੀਆਂ ਉਹ ਰਿਕਵਰ ਕੀਤੀਆਂ ਕਿਹੜੇ ਦੋਸ਼ੇ ਅਨਸਾਰ ਫੜਿਆ ਹੋਇਆ ਤੇ ਕਿੰਨੇ ਗ੍ਰਿਫਤਾਰ ਕੀਤੇ ਆ ਇਹਦੇ ਵਿੱਚ ਪਹਿਲਾ ਜਿਹੜਾ ਹੈਗਾ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀਗੇ ਜਸਵਿੰਦਰ ਸਿੰਘ ਸੇਖੋ ਤੇ ਇਹ ਜਿਹੜਾ ਤਲਵੰਡੀ ਦਾ ਰਹਿਣ ਵਾਲਾ ਤੇ ਕੇ ਦਾ ਬੇਟਾ ਹੈਗਾ ਇੰਦਰਪ੍ਰੀਤ ਸਿੰਘ ਜੋ ਫਤਿਹ ਮੈਡੀਕਲ ਦੇ ਨਾਂ ਤੇ ਇੱਕ ਜਿਹੜੀ ਹੈਗੀ ਹੈ ਕੈਮਿਸਟਰੀ ਦੀ ਦੁਕਾਨ ਕਰਦਾ ਸੀਗਾ ਇਹ ਡਰੱਗ ਕੰਟਰੋਲ ਸਭਾ ਨਾਲ ਲੱਗੇ ਤੇ ਰੇਡ ਕੀਤੀ ਸੀ ਤੇ ਇੱਥੋਂ ਦੀਆਂ ਨਸ਼ੀਆਂ ਬੋਲੀਆਂ ਜਿਹੜੀਆਂ ਪ੍ਰਾਪਤ ਕੀਤੀਆਂ ਸੀ ਸੈਕਟਰੀ ਤੇ ਇਸ ਤੋਂ ਬਾਅਦ ਜਿਹੜਾ ਹੈਗਾ 29 ਜਨਵਰੀ ਸੱਤ ਦਿਨ ਸੇਮ ਟੈਪ ਆ ਇਹਨੂੰ ਜਿਹੜਾ ਹੈਗਾ ਇਹ ਤੇ ਲਾਮਿਨੇਟ ਕਰਕੇ ਰਸਟ ਕੀਤਾ ਗਿਆ ਹੈ। ਸਾਰੇ ਜਦੋਂ ਜਾਰੀ ਰਹੇਗਾ। ਹਾਂ ਇਹ ਜਿਹੜਾ ਯਤਨ ਜਿਹੜਾ ਹੈਗਾ ਨਸ਼ੇ ਦੇ ਪ੍ਰਤੀ ਜਿਹੜਾ ਹੈਗਾ ਜਾਂ ਨਸ਼ੇ ਦੇ ਖਿਲਾਫ ਇਹ ਯਤਨ ਜਿਹੜਾ ਹੈਗਾ ਪੰਜਾਬ ਪੁਲਿਸ ਦਾ ਜਾਰੀ ਰਹੂਗਾ ਤੇ ਅਸੀਂ ਨਸ਼ੇ ਨੂੰ ਜਿਹੜਾ ਹੈਗਾ ਜੜ ਤੋਂ ਕੱਟ ਕੇ ਨਾ ਹਾਂ। ਆਉਣ ਨੂੰ ਤੁਸੀਂ 30 ਮਿੰਟ ਦੇਣਾ ਚਾਹੁੰਦੇ ਹੋ। ਪਬਲਿਕ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ ਕਿ ਨਸ਼ੇ ਤੋਂ ਗੁਰੇਜ਼ ਕਰਨ ਤੇ ਇਹੋ ਜਿਹੇ ਜਿਹੜੇ ਨਸ਼ਾ ਵੇਚਣ ਵਾਲਿਆਂ ਤੋਂ ਜਿਹੜਾ ਹੈਗਾ ਬਚ ਕੇ ਰਹਿਣ। ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਜਿਆਦਾ ਤੋਂ ਜਿਆਦਾ ਐਜੂਕੇਟ ਕਰਨ ਤੇ ਆਪਣੀ ਨਸ਼ੇ ਦੇ ਪ੍ਰਤੀ ਜਿਹੜੇ ਹੈਗੇ ਆ ਇੱਕ ਮੁਹਿੰਮ ਛੇ